ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਦੂਜੀ ਉਦਾਸੀ ਵੇਲੇ ਦੁਨੀਆ ਨੂੰ ਸਿੱਧੇ ਰਾਹ ਪਾਉਂਦੇ ਹੋਏ ਤੇ ਤਾਰਦੇ ਹੋਏ ਬਠਿੰਡਾ, ਭਟਨੇਰ ਆਦਿ ਸਥਾਨਾਂ ਤੇ ਪਹੁੰਚਦੇ ਹੋਏ ਫਿਰ ਸਰਸਾ ਵਿਖੇ ਜਾ ਪਹੁੰਚੇ। ਸਤ ਸੰਗਤ ਜੀ, ਇਸ ਸਥਾਨ ਦੇ ਉੱਪਰ ਪੀਰਾਂ ਦਾ ਬਹੁਤ ਭਾਰੀ ਮੇਲਾ ਲੱਗਾ ਹੋਇਆ ਸੀ। ਇਹਨਾਂ ਪੀਰਾਂ ਦੀਆਂ ਕਰਾਮਾਤਾਂ ਵੇਖਣ ਦੇ ਲਈ ਕਈ ਆਮ ਲੋਕ ਵੀ ਪਹੁੰਚੇ ਹੋਏ ਸੀ। ਇੱਥੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਵੀ ਆਪਣੇ ਨਾਲ ਭਾਈ ਮਰਦਾਨਾ ਜੀ ਨੂੰ ਲੈ ਕੇ ਆ ਪਹੁੰਚੇ। ਗੁਰੂ ਜੀ ਦਾ ਬਾਣਾ ਬੜਾ ਹੀ ਅਨੋਖਾ ਸੀ। ਉਹਨਾਂ ਨੂੰ ਦੇਖ ਕੇ ਸਮਝ ਹੀ ਨਾ ਆਉਂਦਾ ਕਿ ਇਹਨਾਂ ਦਾ ਧਰਮ ਕਿਹੜਾ ਹੈ। ਉਹਨਾਂ ਦੇ ਮੱਥੇ ਉੱਪਰ ਤਿਲਕ ਲੱਗਾ ਸੀ, ਹੱਥ ਵਿੱਚ ਡੰਡਾ ਫੜਿਆ ਸੀ ਅਤੇ ਚਰਨਾਂ ਦੇ ਵਿੱਚ ਖੜਾਵਾਂ ਪਾਈਆਂ ਹੋਈਆਂ ਸੀ। ਉਹਨਾਂ ਨੂੰ ਦੇਖ ਕੇ ਪਤਾ ਹੀ ਨਹੀਂ ਸੀ ਚੱਲ ਰਿਹਾ ਕਿ ਉਹ ਹਿੰਦੂ ਨੇ ਜਾਂ ਫਿਰ ਮੁਸਲਮਾਨ, ਕਿਉਂਕਿ ਉਹਨਾਂ ਦਾ ਪਹਿਰਾਵਾ ਨਾ ਤਾਂ ਹਿੰਦੂਆਂ ਨਾਲ ਹੀ ਮਿਲਦਾ ਤੇ ਨਾ ਹੀ ਮੁਸਲਮਾਨਾਂ ਨਾਲ। ਗੁਰੂ ਜੀ ਦਾ ਬਾਣਾ ਦੇਖ ਕੇ ਗੁਰੂ ਜੀ ਦੇ ਆਲੇ ਦੁਆਲੇ ਭੀੜ ਵਧਣ ਲੱਗ ਪਈ ਤੇ ਗੁਰੂ ਸਾਹਿਬ ਜੀ ਭਾਈ ਮਰਦਾਨਾ ਜੀ ਨੂੰ ਕਹਿਣ ਲੱਗੇ, ਭਾਈ ਮਰਦਾਨਿਆ, ਰਬਾਬ ਛੇੜ। ਜਿਵੇਂ ਹੀ ਭਾਈ ਮਰਦਾਨਾ ਜੀ ਨੇ ਰਬਾਬ ਛੇੜੀ ਤਾਂ ਗੁਰੂ ਸਾਹਿਬ ਜੀ ਨੇ ਸ਼ਬਦ ਉਚਾਰਨ ਕੀਤਾ। ਉਸ ਤੋਂ ਬਾਅਦ ਅਜਿਹਾ ਹੋਇਆ ਕਿ ਪੀਰਾਂ ਵੱਲ ਭੀੜ ਘਟ ਗਈ ਤੇ ਸਾਰੇ ਲੋਕ ਆ ਕੇ ਗੁਰੂ ਜੀ ਵੱਲ ਬੈਠਣ ਲੱਗ ਪਏ। ਸਾਧ ਸੰਗਤ ਜੀ, ਸਰਸੇ ਦੇ ਪੀਰ ਆਪਣੇ ਆਪ ਨੂੰ ਬੜੇ ਹੀ ਕਰਾਮਾਤੀ ਪੀਰ ਅਖਵਾਉਂਦੇ ਸੀ। ਧਾਗੇ, ਤਵੀਤ ਅਤੇ ਮੰਤਰਾਂ ਰਾਹੀਂ ਲੋਕਾਂ ਨੂੰ ਰਾਜੀ ਕਰਨ ਦੇ ਲਈ ਕਹਿੰਦੇ ਤੇ ਨਾਲ ਹੀ ਉਹ ਲੋਕਾਂ ਨੂੰ ਆਖਦੇ ਕਿ ਅਸੀਂ ਤਾਂ ਖੁਦਾ ਦੇ ਮਿੱਤਰ ਹਾਂ ਤੇ ਜਿਵੇਂ ਅਸੀਂ ਕਹਿੰਦੇ ਹਾਂ ਖੁਦਾ ਉਵੇਂ ਹੀ ਸਾਡੇ ਹੁਕਮਾਂ ਨੂੰ ਮੰਨਦਾ ਹੈ। ਬਿਮਾਰ ਲੋਕ ਉਹਨਾਂ ਦੇ ਕੋਲ ਆਉਂਦੇ, ਉਹ ਕਈਆਂ ਤੇ ਜਾਦੂ ਕਰ ਦਿੰਦੇ ਤੇ ਕਈਆਂ ਨੂੰ ਜਾਦੂ ਵਿਖਾਉਂਦੇ। ਪੀਰ ਬਹਾਵਲ ਤੇ ਖਵਾਜਾ ਅਬਦੁਲ ਸ਼ੁਕਰ ਗੁਰੂ ਜੀ ਬਾਰੇ ਸੁਣ ਕੇ ਬੜੇ ਹੀ ਗੁੱਸੇ ਵਿੱਚ ਆ ਗਏ। ਫਿਰ ਉਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਆ ਗਏ। ਜਿਸ ਸਮੇਂ ਉਹ ਪਹੁੰਚੇ ਸੀ, ਉਸ ਸਮੇਂ ਗੁਰੂ ਸਾਹਿਬ ਲੋਕਾਂ ਨੂੰ ਉਪਦੇਸ਼ ਦੇ ਰਹੇ ਸੀ ਕਿ ਨਾ ਤਾਂ ਕੋਈ ਹਿੰਦੂ ਹੈ ਤੇ ਨਾ ਹੀ ਮੁਸਲਮਾਨ, ਪਰਮਾਤਮਾ ਨੂੰ ਸਦਾ ਯਾਦ ਕਰਨਾ ਚਾਹੀਦਾ ਹੈ। ਨੇਕੀ ਤੇ ਸੱਚਾਈ ਦੇ ਰਾਹ ਤੇ ਚੱਲਣ ਨਾਲ ਮੁਕਤੀ ਮਿਲਦੀ ਹੈ। ਗੁਰੂ ਜੀ ਦੇ ਮੂੰਹੋਂ ਇਹ ਸ਼ਬਦ ਸੁਣ ਕੇ ਪੀਰ ਬਹਾਵਲ ਨੇ ਗੁਰੂ ਜੀ ਨੂੰ ਪੁੱਛਿਆ ਕਿ ਤੂੰ ਹਿੰਦੂ ਹੈ ਜਾਂ ਮੁਸਲਮਾਨ? ਗੁਰੂ ਜੀ ਨੇ ਮੁਸਕਰਾ ਕੇ ਉੱਤਰ ਦਿੱਤਾ ਕਿ ਨਾ ਤਾਂ ਮੈਂ ਹਿੰਦੂ ਹਾਂ ਤੇ ਨਾ ਹੀ ਮੁਸਲਮਾਨ, ਮੈਂ ਤਾਂ ਉਸ ਖੁਦਾ ਦਾ ਬੰਦਾ ਹਾਂ ਜਿਹੜਾ ਇੱਥੇ ਬੰਦਗੀ ਕਰਨ ਆਇਆ ਹੈ। ਗੁਰੂ ਜੀ ਦੇ ਮੂੰਹੋਂ ਇਹੋ ਜਿਹੇ ਸ਼ਬਦ ਸੁਣ ਕੇ ਪੀਰ ਬਹਾਵਲ ਹੋਰ ਵੀ ਜ਼ਿਆਦਾ ਗੁੱਸਾ ਹੋ ਗਿਆ। ਉਸਨੇ ਆਪਣੀਆਂ ਸ਼ਕਤੀਆਂ ਨਾਲ ਗੁਰੂ ਜੀ ਨੂੰ ਨੁਕਸਾਨ ਪਹੁੰਚਾਉਣਾ ਚਾਹਿਆ। ਗੁਰੂ ਸਾਹਿਬ ਜੀ ਨੇ ਪੀਰ ਬਹਾਵਲ ਦੇ ਵੱਲ ਦੇਖਿਆ ਤਾਂ ਉਸ ਦੀਆਂ ਸਾਰੀਆਂ ਸ਼ਕਤੀਆਂ ਖਤਮ ਹੋ ਗਈਆਂ। ਇਸ ਤੋਂ ਬਾਅਦ ਪੀਰ ਬਹਾਵਲ ਗੁਰੂ ਜੀ ਨੂੰ ਕਹਿਣ ਲੱਗਾ ਕਿ ਅਸੀਂ ਤਾਂ ਤੇਰੇ ਨਾਲ ਦੋਸਤੀ ਕਰਨਾ ਚਾਹੁੰਦੇ ਹਾਂ, ਤੂੰ ਸਾਨੂੰ ਇਹ ਦੱਸ ਕਿ ਤੂੰ ਕਿਹੜੀ ਤਪੱਸਿਆ ਤੇ ਯੋਗ ਸਾਧਨ ਕੀਤਾ ਹੈ, ਕਿਉਂਕਿ ਤੂੰ ਲੋਕਾਂ ਨੂੰ ਬੜੇ ਉਪਦੇਸ਼ ਦੇ ਰਿਹਾ ਹੈ। ਗੁਰੂ ਸਾਹਿਬ ਜੀ ਨੇ ਬੜੇ ਹੀ ਕੋਮਲ ਹਿਰਦੇ ਨਾਲ ਕਿਹਾ, ਪੀਰ ਜੀ ਤੁਸੀਂ ਵੀ ਬੈਠੋ, ਬਹੁਤ ਹੀ ਧੀਰਜ ਦੇ ਨਾਲ ਬਚਨ ਵਿਲਾਪ ਕਰਾਂਗੇ। ਤੁਸੀਂ ਤਾਂ ਪੀਰ ਹੋ ਜੀ ਤੇ ਪੀਰਾਂ ਨੂੰ ਕ੍ਰੋਧ ਨਾਲ ਗੱਲ ਕਰਨਾ ਸੋਭਾ ਨਹੀਂ ਦਿੰਦਾ। ਈਰਖਾ ਤਾਂ ਬੜੀ ਹੀ ਬੁਰੀ ਚੀਜ਼ ਹੈ ਤੇ ਮੈਂ ਹਮੇਸ਼ਾ ਉਹੀ ਕਰਦਾ ਜੋ ਮੇਰਾ ਪਰਮਾਤਮਾ ਅਕਾਲ ਪੁਰਖ ਮੈਨੂੰ ਕਰਨ ਨੂੰ ਕਹਿੰਦਾ। ਗੁਰੂ ਨਾਨਕ ਦੇਵ ਜੀ ਦੇ ਮੂੰਹੋਂ ਇਹੋ ਜਿਹੇ ਸ਼ਬਦ ਸੁਣ ਕੇ ਚਾਰੇ ਪੀਰ ਗੁਰੂ ਜੀ ਦੇ ਅੱਗੇ ਬੈਠ ਗਏ। ਉਹ ਕਹਿਣ ਲੱਗੇ ਕਿ ਸਾਡਾ ਪੀਰ ਅਬਦੁਲ ਸ਼ੁਕਰ ਉਹ ਤਾਂ ਦਿਨੇ ਹੀ ਰਾਤ ਪਾ ਸਕਦਾ ਹੈ, ਉਹ ਤਾਂ ਦਰਖਤਾਂ ਨੂੰ ਇੱਕ ਪਲ ਵਿੱਚ ਹੀ ਪੁੱਟ ਸਕਦਾ ਹੈ, ਉਹ ਅੰਨ੍ਹੇ ਨੂੰ ਸੁਜਾਖਾ ਤੇ ਸੁਜਾਖੇ ਨੂੰ ਅੰਨ੍ਹਾ ਕਰ ਸਕਦਾ ਹੈ। ਤੇ ਹੁਣ ਸਾਨੂੰ ਤੁਸੀਂ ਦੱਸੋ ਕਿ ਤੁਸੀਂ ਕੀ ਕਰ ਸਕਦੇ ਹੋ। ਫਿਰ ਗੁਰੂ ਜੀ ਨੇ ਇੱਕ ਸ਼ਬਦ ਉਚਾਰਿਆ, ਆਪ ਕਰੇ ਸੱਚ ਅਲਖ ਅਪਾਰ। ਗੁਰੂ ਜੀ ਕਹਿੰਦੇ ਨੇ ਕਿ ਮੈਂ ਤਾਂ ਕੀ ਹੀ ਕਰ ਸਕਦਾ, ਤੁਹਾਡੇ ਪੀਰ ਹੀ ਕੋਈ ਕਰਾਮਾਤ ਦਿਖਾਉਣ। ਉਹ ਚਾਰੋਂ ਗੁਰੂ ਜੀ ਨੂੰ ਕਹਿਣ ਲੱਗੇ, ਜੇ ਤੁਸੀਂ ਸਾਡੇ ਪੀਰ ਅਬਦੁਲ ਸ਼ੁਕਰ ਦੀ ਕਰਾਮਾਤ ਦੇਖਣੀ ਹੈ ਤਾਂ ਖੁੱਲ੍ਹੀ ਜਗ੍ਹਾ ਤੇ ਆਓ। ਗੁਰੂ ਜੀ ਵੀ ਉੱਠ ਗਏ ਤੇ ਨਾਲ ਪੀਰ ਵੀ ਤਿਆਰ ਹੋ ਗਏ ਤੇ ਸਾਰੀ ਸੰਗਤ ਪੀਰਾਂ ਦੇ ਤੇ ਗੁਰੂ ਜੀ ਦੇ ਪਿੱਛੇ ਪਿੱਛੇ ਚੱਲ ਪਈ। ਜਦੋਂ ਹੀ ਉਹ ਖੁੱਲ੍ਹੀ ਜਗ੍ਹਾ ਤੇ ਪਹੁੰਚੇ ਤਾਂ ਉਹਨਾਂ ਨੇ ਗੁਰੂ ਜੀ ਨੂੰ ਕਿਹਾ ਕਿ ਖੁਦਾ ਨੂੰ ਮੰਨਣ ਵਾਲੇ, ਮੈਂ ਤੈਨੂੰ ਆਪਣੀ ਕਰਾਮਾਤ ਦਿਖਾਉਂਦਾ ਹਾਂ। ਇਹ ਸਾਡੀ ਪਹਿਲੀ ਕਰਾਮਾਤ ਹੈ ਕਿ ਅਸਮਾਨ ਵਿੱਚੋਂ ਦੋ ਘੋੜੇ ਉਤਰਨਗੇ ਅਤੇ ਧਰਤੀ ਉੱਤੇ ਦੌੜਨਗੇ ਤੇ ਫਿਰ ਉਹ ਘੋੜੇ ਦੁਬਾਰਾ ਅਸਮਾਨ ਵੱਲ ਜਾਂਦੇ ਹੋਏ ਅਲੋਪ ਹੋ ਜਾਣਗੇ। ਅਜਿਹਾ ਉਚਾਰ ਕੇ ਉਸ ਪੀਰ ਨੇ ਅਸਮਾਨ ਵੱਲ ਦੇਖਿਆ ਤੇ ਕਲਾਮ ਪੜ੍ਹਨੀ ਸ਼ੁਰੂ ਕਰ ਦਿੱਤੀ। ਤੇ ਗੁਰੂ ਨਾਨਕ ਜੀ ਨੇ ਜਦੋਂ ਉਸ ਅਸਮਾਨ ਵੱਲ ਦੇਖਿਆ ਤਾਂ ਸੱਤ ਵਾਰੀ ਸੱਤ ਕਰਤਾਰ ਕਿਹਾ।
ਪੀਰ ਅਬਦੁਲ ਸ਼ੁਕਰ ਤਾਂ ਕਰੀਬ ਅੱਧਾ ਘੰਟਾ ਕਲਾਮ ਹੀ ਪੜ੍ਹਦਾ ਰਿਹਾ। ਲੋਕ ਵੀ ਬੜੀ ਬੇਸਬਰੀ ਨਾਲ ਅਸਮਾਨ ਵੱਲ ਵੇਖੀ ਗਏ, ਪਰ ਕੋਈ ਵੀ ਘੋੜਾ ਅਸਮਾਨ ਤੋਂ ਨਾ ਉਤਰਿਆ। ਉਹ ਪੀਰ ਖੁਦ ਬਹੁਤ ਹੈਰਾਨ ਹੋਇਆ, ਕਿਉਂਕਿ ਉਹ ਜਦੋਂ ਵੀ ਕਲਾਮ ਪੜ੍ਹਦਾ ਸੀ, ਕੋਈ ਨਾ ਕੋਈ ਖੇਡ ਰਚਾ ਦਿੰਦਾ ਸੀ, ਪਰ ਇਸ ਵਾਰ ਕੋਈ ਅਸਰ ਨਹੀਂ ਸੀ ਹੋ ਰਿਹਾ। ਪਹਿਲਾਂ ਤਾਂ ਉਸ ਪੀਰ ਨੇ ਆਪਣੀ ਪੂਰੀ ਵਾਹ ਲਾਈ, ਪਰ ਫਿਰ ਉਹ ਕੁਛ ਨਾ ਹੁੰਦਾ ਦੇਖ ਕੇ ਸ਼ਰਮਿੰਦਾ ਹੋ ਗਿਆ। ਫਿਰ ਗੁਰੂ ਨਾਨਕ ਦੇਵ ਜੀ ਨੇ ਬਚਨ ਕੀਤਾ ਕਿ ਖੁਦਾ ਦੇ ਬੰਦੇ ਨੂੰ ਕਦੇ ਵੀ ਖੁਦਾ ਦੀਆਂ ਬਰਕਤਾਂ ਤੇ ਮਾਣ ਨਹੀਂ ਕਰਨਾ ਚਾਹੀਦਾ। ਖੁਦਾ ਦੇ ਬੰਦੇ ਨੂੰ ਤਾਂ ਨਿਮਾਣਾ ਬਣ ਕੇ ਰਹਿਣਾ ਚਾਹੀਦਾ ਹੈ। ਤੂੰ ਵੀ ਖੁਦਾ ਦਾ ਸਿਮਰਨ ਕਰਿਆ ਕਰ ਤੇ ਹਰ ਵੇਲੇ ਉਸ ਪਰਮਾਤਮਾ ਦਾ ਸ਼ੁਕਰਾਨਾ ਕਰਿਆ ਕਰ। ਫਿਰ ਵੀ ਉਸ ਪੀਰ ਨੇ ਆਪਣੀ ਜਿੱਦ ਨਾ ਛੱਡੀ। ਉਸਨੇ ਗੁਰੂ ਸਾਹਿਬ ਜੀ ਨੂੰ ਫਿਰ ਪਰਖਣਾ ਚਾਹਿਆ। ਫਿਰ ਉਹ ਕਹਿਣ ਲੱਗਾ ਕਿ ਜੇਕਰ ਤੁਸੀਂ ਬਲੀ ਹੋ ਤਾਂ ਇਸ ਕੋਠੜੀ 'ਚ ਬੈਠ ਕੇ ਸਾਡੇ ਨਾਲ ਤਪ ਕਰੋ। ਤੁਹਾਨੂੰ ਸਾਡੇ ਨਾਲ ਪੂਰੇ ਚਾਲੀ ਦਿਨ ਤੱਕ ਬੈਠ ਕੇ ਤਪ ਕਰਨਾ ਹੋਏਗਾ। ਫਿਰ ਅਸੀਂ ਇਹ ਦੇਖਾਂਗੇ ਕਿ ਤੁਹਾਡੀ ਸਬਰ ਸੰਤੋਖ ਵਾਲੀ ਬਿਰਤੀ ਕਿੱਥੇ ਜਾਂਦੀ ਹੈ। ਫਿਰ ਗੁਰੂ ਜੀ ਨੇ ਉਹਨਾਂ ਪੀਰਾਂ ਵੱਲੋਂ ਦਿੱਤੀ ਗਈ ਚੁਣੌਤੀ ਨੂੰ ਸਵੀਕਾਰ ਕੀਤਾ। ਗੁਰੂ ਜੀ ਚਾਹੁੰਦੇ ਸਨ ਕਿ ਉਹ ਪੀਰਾਂ ਦਾ ਹੰਕਾਰ ਤੋੜਨ ਤੇ ਉਹਨਾਂ ਨੂੰ ਖੁਦਾ ਨਾਲ ਜੋੜਨ। ਫਿਰ ਗੁਰੂ ਜੀ ਉਹਨਾਂ ਪੀਰਾਂ ਨਾਲ ਤਪੱਸਿਆ ਕਰਨ ਵਾਸਤੇ ਵੱਖ-ਵੱਖ ਭੋਰਿਆਂ 'ਚ ਬੈਠ ਗਏ। ਉਹਨਾਂ ਪੀਰਾਂ ਨੇ ਜਿਉਆਂ ਦੇ ਦਾਣਿਆਂ ਨਾਲ ਤੇ ਪਾਣੀ ਨਾਲ ਆਪਣੀ ਤਪੱਸਿਆ ਪੂਰੀ ਕਰ ਲਈ, ਪਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਤਾਂ ਪਰਮਾਤਮਾ ਦੇ ਨਾਮ ਦੇ ਸਹਾਰੇ ਨਾਲ ਚਾਲੀ ਦਿਨ ਕੱਟੇ। ਜਦੋਂ ਚਾਲੀ ਦਿਨ ਬਾਅਦ ਉਹ ਪੀਰ ਭੋਰਿਆਂ 'ਚੋਂ ਬਾਹਰ ਆਏ ਤਾਂ ਉਹਨਾਂ ਦੇ ਚਿਹਰੇ ਮੁਰਝਾਏ ਪਏ ਸੀ, ਪਰ ਗੁਰੂ ਜੀ ਦਾ ਚਿਹਰੇ ਦਾ ਨੂਰ ਉਸੇ ਤਰ੍ਹਾਂ ਹੀ ਖਿੜਿਆ ਹੋਇਆ ਸੀ ਤੇ ਉਹ ਚੜ੍ਹਦੀ ਕਲਾ ਵਿੱਚ ਵੀ ਸੀ। ਪਰ ਜਦੋਂ ਪੀਰਾਂ ਨੂੰ ਪਤਾ ਚੱਲਿਆ ਕਿ ਗੁਰੂ ਜੀ ਨੇ ਬਿਨਾਂ ਕੁਛ ਖਾਧੇ ਚਾਲੀ ਦਿਨ ਤਪ ਕੀਤਾ ਹੈ, ਤਾਂ ਉਹ ਉਹਨਾਂ ਦੇ ਚਰਨਾਂ ਵਿੱਚ ਢਹਿ ਪਏ। ਉਹਨਾਂ ਨੇ ਪਰਮਾਤਮਾ ਦੇ ਨਾਮ ਨਾਲ ਜੁੜ ਕੇ ਲੋਕਾਂ ਦੀ ਭਲਾਈ ਕਰਨ ਦਾ ਬਚਨ ਦਿੱਤਾ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਏਗੀ। ਚੰਗੀ ਲੱਗੀ ਤੇ ਲਾਈਕ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਧੰਨਵਾਦ।